HUSSENIWALA ਤੋਂ ਚੜ੍ਹਦੇ ਪਾਸੇ ਜਦੋਂ ਆਪਾਂ ਟਿੰਡੀ ਵਾਲਾ, ਗੱਟੀ ਰਾਜੋਕੇ ਜਾਂ ਬਸਤੀ ਰਾਮ ਲਾਲ ਦੀ ਗੱਲ ਕਰੀਏ ਤਾਂ ਉੱਥੇ Satluj ਦਾ ਜਿਹੜਾ ਮੰਜ਼ਰ ਹੈ ਨਾ, Satluj ਦਾ ਜਿਹੜਾ ਕਹਿਰ ਆ, ਉਹ ਹੋਰ ਨਜ਼ਰੀਆ। ਪਰ ਜਿਹੜੀ ਜਗ੍ਹਾ ਤੇ ਮੈਂ ਹੁਣ ਖੜਾ, ਇਹ ਗੱਟਾ ਬਾਦਸ਼ਾਹ ਪਿੰਡ ਆ। ਗੱਟਾ ਬਾਦਸ਼ਾਹ ਉਹ ਪਿੰਡ ਆ, ਜਦੋਂ Harike ਹੈਡ ਤੋਂ ਪਾਣੀ ਛੱਡਦੇ ਆ ਤਾਂ ਛੱਡਦਿਆਂ ਨਾਲ ਇਹ ਜਿਹੜਾ ਗੱਟੇ ਬਾਦਸ਼ਾਹ ਦਾ ਬੰਨ੍ਹ ਹੈ, ਜਿਹੜਾ ਮੇਰੇ ਨਾਲ ਆ ਬਿਲਕੁਲ, ਇਸ ਬੰਨ੍ਹ ਨੂੰ ਸਿੱਧੀ ਟੱਕਰ ਲੱਗਦੀ ਸੀ। ਤੇ ਜਿੱਥੇ ਹੁਣ ਅਸੀਂ ਖੜੇ ਆ, ਇਹਨੂੰ ਨੋਚ ਕਹਿੰਦੇ ਆ ਤੇ ਇਹ ਨੋਚਾਂ ਰੋਕਦੀਆਂ ਨੇ ਬੰਨਾਂ ਨੂੰ ਟੱਕਰ ਲੱਗਣ ਤੋਂ। 1988 ਦੇ ਵਿੱਚ ਜਦੋਂ ਹੜ੍ਹ ਆਉਂਦਾ ਤਾਂ ਉਦੋਂ ਇੱਥੋਂ ਬੰਨ੍ਹ ਟੁੱਟਦਾ ਤਾਂ Ferozepur ਤੱਕ ਪਾਣੀ ਜਾਂਦਾ। ਪਰ ਆਹ ਜਿਹੜੀ ਨੋਚ ਲੱਗੀ ਆ, ਇਹਨੂੰ ਥੱਲੇ ਕਰਕੇ ਦਿਖਾਓ, ਆਹ ਜਿਹੜੀ ਨੋਚ ਲੱਗੀ ਆ, ਇਸ ਨੋਚ ਨੇ ਪਤਾ ਹੀ ਨਹੀਂ ਕਿੰਨਾ ਕੁ ਇਲਾਕੇ ਬਚਾਤੇ। ਤਾਂ ਪਤਾ ਨਹੀਂ ਕਿਹੜਾ ਕੋਈ ਚੰਗਾ ਅਫਸਰ ਹੋਊਗਾ, ਕਿਸੇ ਦੇ ਮਨ ਮਿਹਰ ਪੈ ਗਈ। ਵੈਸੇ ਤਾਂ ਬਹੁਤੇ ਨਲਾਇਕ ਆ ਸਾਡੇ ਸਿਸਟਮ ਦੇ ਵਿੱਚ। ਹਰ ਬੰਦਾ ਆਪਦਾ ਵਧੀਆ ਤਰੀਕੇ ਨਾਲ ਕੰਮ ਕਰਦਾ ਰਵੇ ਤਾਂ ਕਦੀ ਵੀ ਸਿਸਟਮ ਖਰਾਬ ਨਹੀਂ ਹੁੰਦਾ। ਆਹ ਪਿੱਛੇ Satluj ਦਰਿਆ ਇਸ ਪਾਸਿਓਂ ਸਿੱਧਾ Harike ਹੈਡ ਤੋਂ ਨਿਕਲਦਾ ਤੇ ਜਿਹੜਾ ਸਾਹਮਣੇ ਪੁਲ ਤੁਸੀਂ ਦੇਖਦੇ ਹੋ, ਉਹ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਦਾ ਉਹ ਪੁਲ ਹੈ, ਜਿਹੜਾ ਬਾਅਦ ਦੇ ਵਿੱਚ ਨਵਾਂ ਬਣਿਆ, ਜਿਹੜੀ ਕਿ ਸਾਰੀ ਜਿਹੜੀ ਕਾਨਵਾਈ ਆ, ਹੁਣ ਜਿਹੜੀ ਸਾਰੀ ਟਰਾਂਸਪੋਰਟੇਸ਼ਨ ਕਹਿ ਸਕਦੇ ਆ, ਬੱਸਾਂ ਗੱਡੀਆਂ ਸਾਰੀਆਂ ਹੁਣ ਇਸ ਪੁਲ ਤੋਂ ਨਿਕਲਦੀਆਂ। ਦੂਜੇ ਪੁਲ ਵਾਲੇ ਪਾਸੇ ਹੈਵੀ ਵਹੀਕਲਾਂ ਨੂੰ ਜਿਹੜੀ ਹੈਗੀ ਆ ਉਹ ਰੁਕਾਵਟ ਹੈ। ਤਾਂ ਇੱਥੋਂ ਦਰਿਆ ਦੀ ਸਪੀਡ ਤੁਸੀਂ ਦੇਖੋ ਕਿੰਨੀ ਹੈ। ਇਹ ਜਿਹੜਾ ਪਾਣੀ ਹੈ, ਇਹ ਹੁਸੈਨੀ ਵਾਲੇ ਜਾਣ ਤੋਂ ਪਹਿਲਾਂ ਪਹਿਲਾਂ ਪਾਕਿਸਤਾਨ ਜਾਣਾ ਆ। ਹੁਸੈਨੀ ਵਾਲੇ ਜਾਣ ਤੋਂ ਪਹਿਲਾਂ ਇਹ ਸਾਰਾ ਪਾਣੀ ਪਾਕਿਸਤਾਨ ਜਾ ਕੇ ਉੱਥੋਂ ਦੇ 10-15 ਪਿੰਡ ਡੋਬ ਕੇ ਤਾਂ HUSSENIWALA ਤੋਂ ਚੜ੍ਹਦੇ ਪਾਸੇ ਜਦੋਂ ਟੇਂਡੀ ਵਾਲਾ ਪਿੰਡ ਆਉਂਦਾ ਤਾਂ ਟੇਂਡੀ ਵਾਲੇ ਪਿੰਡ ਤੋਂ ਫਿਰ ਇਹ ਵਾਪਸ ਪਾਕਿਸਤਾਨ ਨੂੰ ਮੁੜ ਕੇ ਆਉਂਦਾ। ਤਾਂ ਨਾਲ ਜਿਹੜਾ ਉਧਰਲਾ ਪਾਣੀ ਆ, ਕੋਈ ਗੰਦੇ ਨਾਲਿਆਂ ਦਾ ਜਾਂ ਕਿਸੇ ਤਰੀਕੇ ਦਾ ਵੀ, ਉਹ ਵੀ ਪਾਣੀ ਲਾ ਕੇ ਹੁਸੈਨੀ ਵਾਲੇ ਤੇ ਮਾਰ ਕਰਦਾ। ਤਾਂ ਹੁਣ ਹੁਸੈਨੀ ਵਾਲੇ ਤੋਂ 2 ਲੱਖ ਤੋਂ ਕਰੀਬ ਜਿਹੜਾ ਪਾਣੀ ਆ ਉਹ ਰਿਲੀਜ਼ ਕੀਤਾ ਜਾ ਰਿਹਾ। ਇੱਥੋਂ ਅਜੇ ਵੀ ਜਿਹੜਾ ਹੈਗਾ ਉਹ 2.5 ਲੱਖ ਦੇ ਕਰੀਬ ਪਾਣੀ Harike ਹੈਡ ਤੋਂ ਜਿਹੜਾ ਥੱਲੇ Ferozepur ਵਾਲੇ ਪਾਸੇ ਕਹਿ ਲਓ ਜਾਂ ਪਾਕਿਸਤਾਨ ਵਾਲੇ ਪਾਸੇ ਕਹਿ ਲਓ ਛੱਡਿਆ ਜਾ ਰਿਹਾ। ਪਾਣੀ ਦੀ ਸਪੀਡ ਦੱਸਦੀ ਹੈ ਕਿ ਅਜੇ ਸਭ ਅੱਛਾ ਨਹੀਂ ਹੈ। ਅਜੇ ਪਿੱਛੋਂ ਬਰਸਾਤਾਂ ਹੋ ਰਹੀਆਂ, ਪਿੱਛੋਂ ਪਹਾੜਾਂ ਚੋਂ ਜਿਹੜਾ ਹੈਗਾ ਉਹ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ, ਨਿਰਵਿਘਨ ਛੱਡਿਆ ਜਾ, ਤਾਂ ਹੇਠਲੇ ਪਾਸੇ ਜਿਹੜਾ ਹੈਗਾ ਦਰਿਆਵਾਂ 'ਚ ਪਾਣੀ ਵਧੀ ਜਾਂਦਾ। ਇਹ ਮਾਰ ਕਦੋਂ ਤੱਕ ਝੱਲਣੀ ਪੈਣੀ ਹੈ, ਸਮਾਂ ਦੱਸੂਗਾ। ਫਿਲਹਾਲ ਲੋਕ ਪਰੇਸ਼ਾਨ ਨੇ ਤੇ ਦਰਿਆ ਸ਼ੂਕਦੇ ਪਏ ਨੇ।
ਜ਼ਮੀਨ ਆ 502 ਕਿੱਲੇ।
ਅੱਛਾ ਜੀ, ਕਿਹੜੇ ਪਿੰਡ ਦੀ ਹੈ?
ਦੀਨੇ ਗਏ।
ਅੱਛਾ ਜੀ।
ਇਹ ਸਾਰਾ ਹੀ ਦਰਿਆ ਭਰਿਆ ਪਿਆ ਤੇ ਪਿੰਡ ਸੁੱਕੇ ਥਾਂ ਵੇਖ ਕੇ ਆਂਦੇ ਇਹ ਪਿੰਡ ਦਾ ਨੁਕਸਾਨ ਹੋਇਆ। ਤੇ ਪਿੰਡ ਜ਼ਰੂਰ ਸਾਡਾ ਸੁੱਕੇ ਥਾਂ ਤੇ ਆ ਤੇ ਬਾਕੀ ਸਾਡੇ ਪਿੰਡ ਦਾ ਇੱਕ ਮਰਲਾ ਥਾਂ ਨਹੀਂ ਬਚਿਆ, ਨਾ ਪੱਠਾ ਤੇ ਨਾ ਝੋਨਾ, ਨਾ ਕੋਈ ਚੀਜ਼ ਨਹੀਂ ਬਚੀ। ਤੇ ਸਾਡਾ ਪਿੰਡ ਇਹਨਾਂ ਮਾਲ ਸਾਡੇ ਤਰਲੇ ਲੈਣ ਡਿਆ, ਕਿੱਲਿਆਂ ਦੇ ਤਸਾਉਣ ਡਿਆ।
ਸਾਰੀ ਜ਼ਮੀਨ ਇੱਧਰ ਹੈ?
ਸਾਰੀ ਜ਼ਮੀਨ ਇੱਧਰ ਹੈ।
ਅੱਛਾ ਜੀ।
ਇਹ ਸਿਰਫ ਆ ਪਿੰਡ ਹੀ ਪਿੰਡ ਇਹ ਥਾਂ ਤੇ ਆ।
ਯਾਨੀ ਪੱਠੇ ਪੁੱਠੇ ਸਾਰੇ ਖਰਾਬ ਹੋ ਗਏ?
ਕੋਈ ਚੀਜ਼ ਨਹੀਂ, ਕੋਈ ਚੀਜ਼ ਵੀ ਨਾ, ਝੋਨਾ ਨਾ ਪੱਠਾ ਨਾ
ਕੋਈ। ਆਏ ਤੁਹਾਡੇ ਕੋਲੇ ਕੋਈ ਪ੍ਰਸ਼ਾਸਨ ਵਾਲਾ ਜਾਂ?
ਕੋਈ ਆਉਂਦਾ ਯਾਰ ਇੱਥੇ ਲਾਰਾ ਦੇ ਕੇ ਤੇ ਦੇ ਜਾਂਦੇ ਤੇ ਚਲੇ ਜਾਂਦੇ ਆ, ਕੋਈ ਨਹੀਂ ਬੋੜਦਾ।
ਤੁਸੀਂ ਕਹਿ ਰਹੇ ਸੀ ਕਿ ਪਾਣੀ ਤੁਹਾਡੇ ਇੱਧਰਲੇ ਪਾਸੇ ਆ ਗਿਆ, ਬੰਨ ਤੋਂ ਇੱਧਰ ਕੋਈ ਬੰਨ ਤਾਂ ਟੁੱਟਾ ਨਹੀਂ ਹੈ, ਪਾਣੀ ਉਹ ਸਾਹਮਣੇ ਉਹ Harike ਹੈਡ ਚੱਲਦਾ ਪਿਆ, ਤਾਂ ਪਾਣੀ ਤਾਂ ਸਾਰਾ ਦਰਿਆ ਚੱਲਦਾ ਪਿਆ, ਤੁਹਾਡੇ ਇੱਧਰ ਕਿਵੇਂ ਆ ਗਿਆ?
ਤਿੰਨ ਸੇਮ ਨਾਲੇ ਆ।
ਅੱਛਾ ਜੀ।
ਤਿੰਨੇ ਉਛਲ ਗਏ ਤੇ ਜਿੰਨਾ ਮੀਂਹ ਪਿਆ ਸਾਰੇ ਪਿੰਡ ਨੂੰ ਘੇਰਾ ਪਿਆ ਖਲੋਤਾ।
ਅੱਛਾ ਜੀ।
ਇਹ ਰਾਤ ਨੂੰ ਹੋ ਸਕਦਾ ਵੀ ਸਾਨੂੰ ਪਿੰਡੋਂ ਬਾਹਰ ਨਿਕਲਣਾ ਪਵੇ।
ਸੇਮ ਨਾਲੇ ਜਿਹੜੇ ਆ ਲੰਘ ਕੇ ਨਹੀਂ ਆਉਂਦੇ ਆ, ਜਿਹੜੀਆਂ ਰਾਜਸਥਾਨ ਵਾਲੀਆਂ ਨਹਿਰਾਂ ਵਾ, ਇਹਨਾਂ ਥੱਲਿਓਂ ਤਿੰਨ ਸੇਮ ਨਾਲੇ ਨਿਕਲਦੇ ਆ।
ਹਾਂਜੀ,
ਇਹ ਪੈਂਦੇ ਸਾਰੇ ਘੁੰਮ ਕੇ ਦਰਿਆ 'ਚ।
ਅੱਛਾ ਜੀ।
ਹੁਣ ਦਰਿਆ ਦਾ ਵਹਾਅ ਚੜਿਆ, ਦਰਿਆ ਚੜਿਆ ਕਰਕੇ ਇਹ ਡਾਫ ਲਾ ਕੇ ਪਿਛਾਂਹ ਨੂੰ ਪਾਣੀ ਧੱਕਣ ਦਿਆ ਵਾ, ਸੇਮ ਨਾਲੇ ਦਾ ਪਾਣੀ ਪਿਛਾਂਹ ਨੂੰ ਚੜਨ ਦਿਆ।
ਹਾਂ, ਯਾਨੀ ਸੇਮ ਨਾਲੇ ਦਾ ਪਾਣੀ ਜਿਹੜਾ ਦਰਿਆ 'ਚ ਆਉਣਾ ਸੀਗਾ ਉਹ ਹੁਣ ਬੈਕ ਹੋਣਾ ਸ਼ੁਰੂ ਹੋ ਗਿਆ।
ਹਾਂ, ਜਿਹੜਾ ਦਰਿਆ 'ਚ ਪਾਣੀ ਆਉਂਦਾ ਸੀ ਉਹ ਬੈਕ ਚੜ ਗਿਆ ਵਾ। ਇਹ ਚਾਰ ਸਵੇਰੇ 2-2 ਫੁੱਟ 3-3 ਫੁੱਟ ਪਾਣੀ ਦਰਿਆ ਦੇ ਖਲੋਤਾ ਵਾ, ਉਹ ਚੜਨ ਦਿਆ ਵਾ ਪਾਣੀ।
ਆ ਸਾਰੇ
ਜਿਹੜਾ ਡੈਮ ਬਣੀ ਨਾ ਉੱਥੇ, ਤੁਸੀਂ ਲੰਘ ਕੇ ਆਏ ਜੇ, ਡੈਮ ਬਣੀ ਆ ਤੇ ਡੈਮ ਤੋਂ 4-4 5 ਫੁੱਟ ਪਾਣੀ ਉੱਤੇ ਆ ਤੇ ਉਹ ਹੌਲੀ ਹੌਲੀ ਲੀਕ ਹੋ ਕੇ ਤੇ ਇੱਧਰ ਨੂੰ ਚੜ ਰਿਹਾ।
ਹਾਂਜੀ, ਹਾਂ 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 ਹਾਂ।
ਉਹ ਵੀ ਕੋਈ ਪ੍ਰਬੰਧ ਨਹੀਂ ਆ। ਤੇ ਜੇ ਕੋਈ ਇੱਥੇ ਆਉਂਦਾ ਵਾ ਤੇ ਉਹ ਵੀ ਇਸ ਤਰ੍ਹਾਂ ਗੇੜਾ ਗੂੜਾ ਮਾਰ ਕੇ ਮੁੜ ਜਾਂਦੇ ਆ। ਕੋਈ ਮਤਲਬ ਲੀਡਰ ਆਉਂਦੇ ਆ ਵਾ ਫੋਟੋਆਂ ਜਿਹੜੇ ਮਤਲਬ ਕਿ ਹੋ ਚੁੱਕੇ ਆ
ਨਹੀਂ, ਕੋਈ ਲੀਡਰ ਜਾਂ ਪ੍ਰਸ਼ਾਸਨ ਅਧਿਕਾਰੀ ਆਇਆ?
ਐਮਐਲਏ ਕਟਾਰੀਆ ਸਾਹਿਬ ਇੱਥੇ ਦੇ।
ਸਾਬਕਾ, ਜਿਹੜੇ ਸਾਬਕਾ ਨਾ ਉਹ ਆਏ ਆ, ਫੋਟੋਆਂ ਫਾਟੋਆਂ ਲਾ ਕੇ ਚਲ ਗਏ ਆ, ਤੇ ਜਿਹੜੇ ਮੌਜੂਦਾ ਉਹ ਤੇ ਕੋਈ ਨਹੀਂ ਇਦਾਂ ਹੀ ਬੋੜਿਆ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਵੀ ਨਹੀਂ।
ਹਾਂ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆ।
ਤੇ ਇੱਧਰਲਾ ਪਾਣੀ ਫਿਰ ਤੁਹਾਡਾ ਨਿਕਲੂ ਕਿਵੇਂ?
ਇਹ ਨਿਕਲੂਗਾ ਜਦੋਂ ਦਰਿਆ ਲੱਥੂਗਾ, ਜਦੋਂ ਦਰਿਆ ਖਾਲੀ ਹੋਊਗਾ
ਇਹ ਦਰਿਆ 'ਚ ਲੱਥੂਗਾ, ਸੇਮ ਨਾਲ ਖਿੱਚੂਗਾ।
ਯਾਨੀ ਨੁਕਸਾਨ ਤੁਹਾਡਾ ਵੀ ਇੱਧਰ ਓਨਾ ਹੀ ਹੋ ਰਿਹਾ।
ਫਿਰ ਸੇਮ ਨਾਲਾ ਖਿੱਚੂ ਪਾਣੀ। ਨੁਕਸਾਨ ਇੱਧਰਲੀ ਫਸਲ ਦਾ ਵੀ ਹੋ ਰਿਹਾ, ਸਾਡਾ ਸਾਡੇ ਪਿੰਡ ਦਾ ਤੇ ਹੋਈ ਆ ਨਾ ਨੁਕਸਾਨ।
ਸਾਡਾ ਨਾ ਵੀ ਸਾਡਾ ਸਾਡੇ ਪਿਆ
ਪੱਠਾ ਡੱਕਾ ਸਾਰਾ ਸਾਹਮਣੇ ਇੱਥੇ ਸਾਰੇ ਪੱਠੇ ਸੀ, ਇਹ ਇੱਥੇ 10-10 15-15 ਫੁੱਟ ਪਾਣੀ ਖਲੋਤਾ ਵਾ।
ਹੂੰ
ਜਦੋਂ ਇਹ ਪਿੰਡ 'ਚ ਵੜ ਗਿਆ ਤੇ ਪਿੰਡ ਦਾ ਨੁਕਸਾਨ ਪਿੰਡ ਦਾ ਹੋ ਗਿਆ।
ਉਹ ਮੋਟਰ ਤੁਹਾਨੂੰ ਦਿਖਣ ਡਈ ਆ ਨਾ, ਉਹ ਮੋਟਰ ਸਾਡੀ ਸਾਰੇ ਤੋਂ ਉੱਚੇ ਥਾਂ ਵਾ। ਇੱਧਰਲਾ ਥਾਂ ਸਾਰਾ ਨੀਵਾਂ, ਇੱਧਰਲਾ ਉਦੋਂ ਜ਼ਿਆਦਾ ਨੀਵਾਂ।
ਹੂੰ ਇਹ ਤੁਹਾਨੂੰ ਤਾਂ ਸਿੱਧੀ ਟੱਕਰ ਪੈ ਗਈ ਇੱਥੇ।
ਸਿੱਧੀ ਟੱਕਰ ਪਈ ਆ ਸਾਹਮਣੇ ਹੈੜ ਦਾ ਸਾਡੇ ਪਿੰਡ ਵੱਲ ਨੂੰ ਮੂੰਹ ਆ। ਤੇ ਚਲੋ ਆ ਬੰਨਾ ਮਜ਼ਬੂਤ ਕਰਕੇ ਥੋੜਾ ਸਾਨੂੰ ਉਹ ਸੇਮ ਨਾਲਾ ਮਾਰ ਕਰਨ ਦਾ, ਉੱਤੇ ਕੋਈ ਪ੍ਰਬੰਧ ਨਹੀਂ ਹੈਗਾ।
ਸੋ ਹੜ੍ਹਾਂ ਮਾਰੇ ਲੋਕਾਂ ਨੂੰ ਮੁਸੀਬਤਾਂ ਦੇਖੋ ਤੁਸੀਂ। ਹੁਣ ਬੇੜਾ ਜਿਹੜਾ ਉਹ ਭਰ ਕੇ ਪਸ਼ੂਆਂ ਲਈ ਫੀਡ ਆ, ਪਾਣੀ ਆ, ਕਿਉਂਕਿ ਅੰਦਰ ਪਾਣੀ ਦੀ ਬੜੀ ਘਾਟ ਆ, ਪਾਣੀ ਖਰਾਬ ਹੋਏ ਪਿਆ ਤੇ ਕਿਸਾਨ ਲੈ ਕੇ ਜਾ ਰਹੇ ਆ। ਬੜਾ ਖਤਰਨਾਕ ਕੰਮ ਆ। ਮੁਸੀਬਤਾਂ ਮਾਰੇ ਲੋਕ ਜਿਹੜੇ ਆ ਉਹਨਾਂ ਨੂੰ ਦਿਨ ਪਰ ਰਾਤ ਹੀ ਦਰਿਆਵਾਂ ਦੇ ਵਿੱਚ ਮੁਸੀਬਤਾਂ ਨੇ। ਇਹ ਕਿਹੜਾ ਇਲਾਕਾ, ਕਿਹੜੇ ਪਿੰਡ ਨੇ ਇਹ ਸਾਰੇ?
ਸਭਰਾ ਜੀ, ਇਹ ਬਸਤੀ ਗਰੀਬ ਸਿੰਘ ਵਾਲੀ ਜੀ।
ਅੱਛਾ, ਇਹ ਹੁਣ ਇਹ ਕਿੰਨੇ ਦਿੱਤੇ ਆ ਫੀਡ ਵਗੈਰਾ, ਤੁਸੀਂ ਆਪ ਲਿਆਂਦੀ?
ਹਾਂਜੀ, ਇਹ ਆਏ ਸਰਪੰਚ ਵੱਲੋਂ ਆਈ, ਅਰਸ਼ਦੀਪ ਸਿੰਘ ਵੱਲੋਂ।
ਅੱਛਾ ਜੀ, ਅੱਛਾ।
ਹਾਂਜੀ, ਬਸਤੀ ਗਰੀਬ ਸਿੰਘ ਵਾਲੀ ਦਾ ਸਰਪੰਚ ਹੈ ਜੀ, ਉਹਦੇ ਵੱਲੋਂ।
ਕਿੰਨੇ ਘਰ ਨੇ ਜਿਹੜੇ ਆ ਸਾਰੇ ਜਿਨ੍ਹਾਂ ਵਾਸਤੇ ਰਾਸ਼ਨ ਜਾ ਰਿਹਾ?
ਇਹਦਾ ਘਰ ਲਗਭਗ ਜੀ ਘੱਟੋ ਘੱਟ ਹੈਗੇ ਜੀ 60-70 ਘਰ ਆ ਜੀ ਇੱਥੇ ਇੰਨੇ ਏਰੀਏ 'ਚ ਲਾਗੇ ਲਾਗੇ ਜੀ।
ਅੱਛਾ, ਹਾਂ।
ਕੋਹ ਏਰੀਏ 'ਚ ਉੱਧਰ ਘਰ ਆ ਜੀ।
ਤੇ ਪਸ਼ੂ ਵਿੱਚੇ ਨੇ ਅੰਦਰ ਹੀ?
ਬਹੁਤ ਜੀ ਪਸ਼ੂ ਜੀ ਸਾਰੇ ਕੋਲ ਵਿੱਚ ਹੀ ਹੈ ਜੀ।
ਤੇ ਪਾਣੀ ਕੋਈ ਵਧਿਆ ਸਵੇਰ ਦਾ ਘਟਿਆ?
ਪਾਣੀ ਥੋੜ੍ਹਾ ਜਿਹਾ ਘਟਿਆ, ਹੁਣ ਫਿਰ ਚੜੀ ਜਾਂਦਾ ਜੀ। ਹਾਂਜੀ,
ਇਹ ਹੁਣ ਅੰਦਰ ਜਾ ਕੇ ਵੰਡੋਗੇ ਕਿ ਇੱਥੇ ਵੰਡ ਕੇ ਸਾਰਾ ਸਮਾਨ ਜਾ ਰਿਹਾ?
ਨਹੀਂ ਵਣਤਾ ਜੀ, ਇੱਥੇ ਤਾਂ ਆਪੋ ਆਪਣੇ ਲੈ ਜਾਣੇ ਜੀ ਉਹਨਾਂ ਨੇ।
ਅੱਛਾ,
ਹੁਣ ਤਿੰਨਾਂ ਘਰਾਂ ਦਾ ਟਰੈਕਟਰ ਖੜਾ, ਉਹਨਾਂ ਟਰੈਕਟਰ ਤੇ ਲੱਦ ਕੇ ਲੈ ਜਾਣਾ ਜੀ ਅਗਲੇ ਬੰਨੇ। ਹਾਂਜੀ, ਇੱਥੋਂ ਸੜਕ ਆ ਜੀ, ਸੜਕ ਤਾਂ ਆ ਜਾਂਦੀ, ਇੱਥੇ ਪਾਣੀ ਤਾਰੂਗਾ ਜੀ ਇੰਨੇ ਥਾਂ 'ਚ।
ਇਹ ਸੜਕ ਅੱਗੇ ਸੜਕ ਆ, ਤੇ ਇਹ ਜਿਹੜਾ ਪੱਠੇ ਹੋਰ ਵੀ ਤੁਹਾਡੇ ਗਏ ਕਿ ਸਾਰੇ ਖਰਾਬ ਹੋ ਗਏ ਵੈਸੇ? ਜਿਵੇਂ
ਨਹੀਂ, ਪੱਠੇ ਖਰਾਬ ਹੋ ਗਏ ਜੀ, ਪੱਠੇ ਤਾਂ ਨਵੇਂ ਬੀਜੇ ਉਹ ਵੀ ਖਰਾਬ ਹੋ ਗਏ ਆ, ਜਿਹੜੇ ਖੜੇ ਉਹ ਵੀ ਗਲ ਗਏ ਆ ਜੀ।
ਤੁਹਾਡੀਆਂ ਇਸ ਇਲਾਕੇ ਦੀਆਂ ਮੰਗਾਂ ਕੀ ਨੇ ਜਿਹੜੇ ਤੁਸੀਂ ਇਸ ਇਲਾਕੇ 'ਚ ਕਰ ਰਹੇ ਹੋ?
ਬਸ ਸਾਨੂੰ ਕੋਈ ਨਹੀਂ ਚਾਹੀਦਾ, ਬਸ ਇੱਕ ਮੰਨ ਲਓ ਸਾਨੂੰ ਪਸ਼ੂਆਂ ਦੇ ਚਾਰਾ ਚਾਹੀਦਾ ਜੀ, ਹੋਰ ਤਕਰੀਬਨ ਲਗਭਗ ਹੈਗਾ ਜੀ।
2023 ਦੇ ਵਿੱਚ ਨਾ ਬੜਾ ਰੌਲਾ ਸੀਗਾ, ਸਾਨੂੰ ਆਹ ਦੇ ਦਿਓ, ਸਾਨੂੰ ਆਹ ਦੇ ਦਿਓ, ਪਰ ਇਸ ਵਾਰ ਮੈਨੂੰ ਹਾਂ
ਉਦੋਂ ਦਾ ਲਗਭਗ ਉਦੋਂ ਦਾ ਘਰਾਂ 'ਚ ਵੀ ਪਾਣੀ ਵੜ ਗਿਆ ਸੀ। ਇਸ ਵਾਰ ਮੰਨ ਲਓ ਘਰਾਂ ਦੇ ਗੇਟਾਂ ਨਾਲ ਪਾਣੀ ਲੱਗਾ ਖੜਾ, ਜੇ ਤੋਂ ਮੰਨ ਲਓ ਥੋੜ੍ਹਾ ਜਿਹਾ ਪਾਣੀ ਚੜ੍ਹਦਾ ਸਾਰੇ ਘਰਾਂ 'ਚ ਪਾਣੀ ਵੜਦਾ ਜੀ।
ਨਹੀਂ, ਪਰ ਇਸ ਵਾਰ ਲੋਕਾਂ ਨੇ ਨਾ ਰਾਸ਼ਨ ਨਹੀਂ ਮੰਗਿਆ, ਪਿੱਛੋਂ ਤੋਂ ਲੈ ਕੇ ਅਸੀਂ ਦੇਖਦੇ ਆ ਰਹੇ ਹਾਂ, ਸਿਰਫ ਕਹਿੰਦੇ ਵੀ ਸਾਨੂੰ ਮੱਝਾਂ ਵਾਲੀ ਜਿਹੜੀ ਫੀਡ,
ਮੱਝਾਂ ਵਾਸਤੇ ਮੰਨ ਲਓ ਪਾਰੋ ਤੋਂ ਡੰਗਰ ਕੱਢ ਲਏ, ਐਤਕੀ ਡੰਗਰ ਪਸ਼ੂ ਕਿਸੇ ਨੇ ਨਹੀਂ ਕੱਢੇ ਘਰਾਂ 'ਚੋਂ।
ਤੇ ਜੇ ਪਾਣੀ ਵੱਧਦਾ ਫੇਰ?
ਫਿਰ ਕੀ ਕਰਾਂਗੇ ਜੀ, ਹੁਣ ਮਜਬੂਰੀ ਆ ਸਾਡੀ, ਕਿੱਥੇ ਲੈ ਕੇ ਜਾਵਾਂਗੇ?
ਹੂੰ ਹੂੰ
ਸਿਰਫ ਇੱਕ ਮਜਬੂਰੀ ਖਾਤਰ ਅਸੀਂ ਬੈਠੇ ਹਾਂ ਜੀ, ਡੰਗਰ ਅੰਦਰ ਬੰਨ੍ਹ ਕੇ ਕਿੱਥੇ ਲੈ ਕੇ ਜਾਵਾਂਗੇ ਅਸੀਂ? ਉਦੋਂ ਹੀ ਘਰਾਂ 'ਚ ਚੋਰੀ ਹੋਣ ਲੱਗ ਪੈਂਦੀ ਆ। ਜੇ ਮੰਨ ਲਓ ਕੋਈ ਰੋੜਾ ਪਾਣੀ ਛੱਡਦੇ ਡੰਗਰ, ਅਸੀਂ ਡੰਗਰ ਕਿਤੇ ਬਾਹਰ ਕੱਢੇ ਨਹੀਂ ਆ, ਡੰਗਰ ਰੁੜ ਜਾਂਦੇ ਜੀ।
ਅੱਛਾ। ਅੱਛਾ।
ਪਰ 10 12 ਮੱਝਾਂ ਰੁੜ ਗਈਆਂ ਸਾਡੀਆਂ 23 'ਚ। ਉਹ ਜਾ ਕੇ ਅਸੀਂ ਫੱਤੇ ਵਾਲਿਓਂ ਲੱਭੀਆਂ ਜੀ।
ਯਾਨੀ
ਉੱਥੋਂ ਸਾਡੇ ਕੋਲ ਰਿਸ਼ਤੇਦਾਰੀ, ਉਹਨਾਂ ਨੇ ਮੱਝਾਂ ਪਛਾਣ ਕੇ ਉਹਨਾਂ ਨੇ ਕੱਢੀਆਂ ਉੱਥੋਂ। ਤਾਂ ਕਰਕੇ ਅਸੀਂ ਡਰਦੇ ਡੰਗਰ ਨਹੀਂ ਬਾਹਰ ਕੱਢਦੇ ਜੀ।
ਬਿਜਲੀ ਲਾਈਟ ਵਗੈਰਾ ਮਿਲਦੀ?
ਲਾਈਟ ਮਿਲਦੀ ਹੈ ਜੀ, ਬਹੁਤ ਦਿੱਕਤ ਆ। ਮੰਨ ਲਓ ਲਾਈਟ ਵੀ ਕਈ ਵਾਰ ਕੱਟ ਦਿੰਦੇ ਆ ਜੀ।
ਅੱਛਾ।
ਕਦੇ ਇੱਥੇ ਫਾਲਟ ਪੈ ਗਿਆ, ਕਦੇ ਉੱਥੇ ਫਾਲਟ ਪੈ ਗਿਆ ਜੀ। ਮੰਨ ਲਓ ਅੱਜ ਲਾਈਟ ਚੱਲਣ ਦੀ ਆ, ਕੱਲ੍ਹ ਰਾਤ ਨੂੰ ਨਹੀਂ ਲਾਈਟ ਆਈ, ਪਰਸੋਂ ਰਾਤ ਨੂੰ ਨਹੀਂ ਲਾਈਟ ਆਈ। ਬੱਚੇ ਸਾਡੇ ਅੰਦਰ ਆ, ਉਹ ਵੀ ਮੰਨ ਲਓ ਬਹੁਤ ਦਿੱਕਤ ਆਉਂਦੀ ਹੈ ਜੀ।
ਪੜਾਸ ਦੇ ਨਾਲ ਸਗੋਂ ਵੀ ਇਹ ਜਿਹੜਾ ਰਾਤ ਦਾ ਰਹਿਣ ਦਾ ਔਖਾ ਕੰਮ ਹੁੰਦਾ।
ਹਾਂਜੀ ਹਾਂਜੀ, ਬਹੁਤ ਔਖਾ ਜੀ। ਪੱਖਿਆਂ ਪੁੱਖਿਆਂ ਚਲੋ ਇੰਨਾ ਲਾਈਟ ਆਈ ਜਾਵੇ, ਪੱਖਿਆਂ ਨਾਲ ਗੁਜ਼ਾਰੇ ਹੋਈ ਜਾਂਦੇ ਜੀ।
ਹੂੰ ਹੂੰ
ਜੇ ਇੱਕ ਪੁਲ ਦੀ ਮੰਗ ਸੀ, ਸਾਨੂੰ ਪੁਲ ਨਹੀਂ ਬੰਨ੍ਹ ਕੇ ਦਿੱਤਾ ਜੀ ਇੱਥੇ। ਜੇ ਪੁਲ ਮੰਨ ਲਓ ਬੰਨ੍ਹ ਦੇਣਾ ਤੇ ਸਾਨੂੰ ਨਾ ਲੰਘਣ ਦੀ ਦਿੱਕਤ ਆ ਜਿਹੜੀ, ਇਹ ਥੋੜ੍ਹੀ ਜਿਹੀ ਘੱਟ ਜੇ ਜੀ।
ਹੂੰ ਹੂੰ ਤੁਸੀਂ ਕਰਦੇ ਹੋ? ਨਹੀਂ ਨਹੀਂ, ਕੋਈ ਨਹੀਂ। ਹੂੰ। ਅੱਛਾ ਅੱਛਾ।
ਚਲੋ ਪਾਣੀ ਦਾ ਹਰੇਕ ਸਾਲ ਹੀ ਆਉਂਦਾ ਲਗਭਗ, 23 ਚ ਆਇਆ, 24 ਲੰਘਾ, 25 ਫੇਰ ਆ ਗਿਆ ਜੀ।
ਇੱਥੋਂ Harike ਹੈਡ ਜਦੋਂ ਪਾਣੀ ਜਿੱਥੋਂ ਛੱਡਿਆ ਹੈ, ਇੱਥੋਂ ਕਿਲੋਮੀਟਰ ਕਿੰਨਿਆਂ ਚ ਹੋਊਗਾ?
ਹਾਂਜੀ, ਇੱਥੋਂ ਲਗਭਗ 6-7 ਕਿਲੋਮੀਟਰ ਹੋਊਗਾ ਜੀ ਏਰੀਆ, ਹੋ ਸਕਦਾ ਵੱਧ ਵੀ ਹੋ ਜੇ ਤਾਂ।
ਪਾਣੀ ਦੀ ਜਿਹੜੀ ਦਿੱਕਤ ਹੈ, ਕਿਉਂਕਿ ਪਾਣੀ ਦੀ ਡਿਮਾਂਡ ਅੰਦਰ ਬੜੀ ਹੋ ਰਹੀ ਹੈ। ਪਾਣੀ ਆਪਣੇ ਬੋਰ ਵੀ ਹੈਗੇ, ਨਲਕੇ ਵੀ ਹੈਗੇ ਆ।
ਸਰ ਬਹੁਤਿਆਂ ਘਰਾਂ ਦੇ ਨਾਲ ਬੋਰਾਂ 'ਚ ਪਾਣੀ ਪੈ ਚੁੱਕਾ ਜੀ।
ਅੱਛਾ।
ਜਿਹੜਾ ਮੰਨ ਲਓ ਥੱਲਿਓਂ ਬੋਰ ਆਖਰ ਪਾਣੀ ਚੁੱਕਦੇ ਆ, ਇਹ ਸੀਮ ਦਾ ਵੀ ਆ, ਪਾਣੀ ਥੱਲੇ ਜਾਂਦਾ ਵੀ ਆ।
ਹਾਂ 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 ਹਾਂ।
ਪਾਣੀ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਸਾਡਾ। ਅਸੀਂ ਪਾਣੀ ਦੀ ਮੰਗ ਕਰਦੇ ਹਾਂ, ਸਾਨੂੰ ਪਾਣੀ ਪਹੁੰਚਾਇਆ ਜਾਵੇ।
ਪਾਣੀ ਕਿਉਂਕਿ
ਆਵੇ ਮੰਨ ਲਓ ਹੁਣ ਸਰਪੰਚ ਪਾਣੀ ਵੀ ਲੈ ਗਏ ਆ, ਮੰਨ ਲਓ 25-30 ਪੇਟੀਆਂ ਲਿਆ ਪਾਣੀ ਦੀਆਂ, ਉਹ ਲੈ ਕੇ ਗਏ ਬੇੜੇ 'ਚ ਰੱਖ ਕੇ।
ਹਾਂ,
ਉਹ ਮੰਨ ਲਓ 2 4-4 ਬੋਤਲਾਂ ਇੱਕ ਘਰ 'ਚ ਦਿੱਤੀਆਂ ਜਾਣਗੀਆਂ।
ਇਹ ਵੱਡੀ ਪਰੇਸ਼ਾਨੀ ਹੈ, ਇਹ ਵੱਡੀ ਪਰੇਸ਼ਾਨੀ।
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀ ਜੀ, ਬੋਰਾਂ 'ਚ ਲਗਭਗ ਪਾਣੀ ਪੈ ਗਿਆ ਜੀ ਸਾਰਿਆਂ ਜੀ। ਕੋਈ ਛੋਟੇ ਛੋਟੇ ਬੱਚੇ ਆ, ਮੰਨ ਲਓ ਪਾਣੀ ਆਖਰ ਪੀਣਗੇ ਤੇ ਫੇਰ ਹੀ ਆ ਜੀ।
ਹੂੰ ਹੂੰ ਹੂੰ।
ਤੇ ਸਾਨੂੰ ਇਹੋ ਹੀ ਆ ਜੀ, ਰਾਸ਼ਨ ਤੇ ਪਾਣੀ ਪੂਣੀ ਮਿਲੇ ਜੀ।
ਕੋਈ ਮੈਡੀਕਲ ਤੌਰ ਤੇ ਕੋਈ ਅੰਦਰ ਕੋਈ ਪੇਸ਼ੈਂਟ ਕੋਈ ਇਹੋ ਜਿਹਾ ਤਾਂ ਨਹੀਂ ਹੈਗਾ ਕੋਈ?
ਨਹੀਂ, ਕੋਈ ਲਗਭਗ ਕੋਈ ਹੈ ਨਹੀਂ ਖਾਸ। ਕੋਈ ਹੁੰਦਾ ਤੇ ਮੰਨ ਲਓ ਕਿ ਇੱਥੇ ਸਾਡੇ ਲੱਗੇ ਸੇਵਾ, ਇੱਥੇ ਗੁਰਦੁਆਰੇ ਬੈਠੇ ਨੇ ਡਾਕਟਰ ਸਾਹਿਬ, ਤੇ ਉਹਨਾਂ ਨੇ ਆਵਾਜ਼ਾਂ ਦਵਾਈਆਂ ਜੀ।
ਅੱਛਾ ਅੱਛਾ, ਲੱਗੇ, ਓਕੇ।
ਜੇ ਕੋਈ ਮੰਨ ਲਓ ਦਵਾਈ ਦੀ ਲੋੜ ਆ, ਉੱਥੋਂ ਕੋਈ ਯਾਰ ਲੈ ਕੇ ਜਾ ਕੇ ਲੈ ਆਉਂਦੇ ਆ ਜੀ।
ਹੂੰ ਹੂੰ ਹੂੰ। ਹਾਂ, ਬਿਲਕੁਲ ਬਿਲਕੁਲ।
ਹਾਂਜੀ।